NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਮਾਤਾ ਦੀ। ਮੁਕੇਸ਼ ਬਿੱਟੂ, ਸੇਵਾਦਾਰ, ਸਨੇਹੀ ਸੰਕੀਰਤਨ ਮੰਡਲ, ਕਮੇਟੀ ਬਾਜ਼ਾਰ ਨਵਾਂਸ਼ਹਿਰ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਆਉਣ ਜਾਣ ਵਾਲੇ ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਦਾ ਪ੍ਰਾਚੀਨ ਵਿਸ਼ਾਲ ਭੰਡਾਰਾ 26 ਜਨਵਰੀ ਦਿਨ ਐਤਵਾਰ ਨੂੰ ਸਨੇਹੀ ਮੰਦਰ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਉਪਰੰਤ 25 ਤਰੀਕ ਨੂੰ ਸਵੇਰੇ 9 ਵਜੇ ਆਰੰਭ ਰਮਾਇਣ ਪਾਠ, ਜਿਸ ਦਾ ਪੂਜਨ ਅਸ਼ੋਕ ਲੋਹੀਆ ਜੀ ਦਾਣਾ ਮੰਡੀ ਵਾਲੇ ਕਰਨਗੇ। 26 ਤਰੀਕ ਨੂੰ ਸਵੇਰੇ 10 ਵਜੇ ਹਵਨ ਯੱਗ, ਜਿਸ ਦਾ ਪੂਜਨ ਨੇਮ ਕੁਮਾਰ ਜੈਨ, ਸੁਰਿੰਦਰਾ ਕਲਾਥ ਹਾਊਸ, ਰੇਲਵੇ ਰੋਡ ਵਾਲੇ ਕਰਨਗੇ। ਉਸ ਤੋਂ ਉਪਰੰਤ ਰਮਾਇਣ ਦਾ ਭੋਗ ਪਾਇਆ ਜਾਊਗਾ। ਉਸ ਤੋਂ ਉਪਰੰਤ ਕੰਜਕ ਪੂਜਨ ਸਾਡੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਬੱਲੂ ਜੀ, ਉਹਨਾਂ ਦੇ ਕਰ ਕਮਲਾਂ ਨਾਲ ਕੀਤਾ ਜਾਊਗਾ। ਉਸ ਤੋਂ ਬਾਅਦ ਬ੍ਰਾਹਮਣ ਪੂਜਾ ਲਲਿਤ ਮੋਹਨ ਪਾਠਕ, ਸਾਡੇ ਸਨੇਹੀ ਸੰਕੀਰਤਨ ਮੰਡਲ ਦੇ ਸੇਵਾਦਾਰ ਵੀ, ਜਿਹੜੇ ਕਿ ਉਹ ਆਪਣੇ ਹੱਥਾਂ ਨਾਲ ਕਰੂਗੇ। ਉਸ ਤੋਂ ਬਾਅਦ ਮਹਾਮਾਈ ਦੀ ਚੌਂਕੀ ਸਾਡੇ ਅਸ਼ੋਕ ਪਿੰਕੀ ਜੀ ਮਹਾਮਾਈ ਦਾ ਗੁਣਗਾਨ ਕਰਨਗੇ। ਉਸ ਤੋਂ ਉਪਰੰਤ 1 ਵਜੇ ਅਟੁੱਟ ਮਹਾਮਾਈ ਦਾ ਵਿਸ਼ਾਲ ਲੰਗਰ ਚੱਲੂਗਾ, ਜਿਸ ਦੇ ਵਿੱਚ ਸਵੇਰ ਨੂੰ 8 ਵਜੇ ਚਾਹ ਪਕੌੜੇ ਦਾ ਲੰਗਰ, ਉਸ ਤੋਂ ਬਾਅਦ 1 ਵਜੇ ਦਾਲ ਫੁਲਕਾ ਮਹਾਮਾਈ ਦਾ ਭੰਡਾਰਾ ਵਰਤਾਇਆ ਜਾਊਗਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, 26 ਤਰੀਕ ਦਿਨ ਐਤਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਸਨੇਹੀ ਮੰਦਰ ਪਹੁੰਚੋ, ਲੰਗਰ ਦਾ ਪ੍ਰਸ਼ਾਦ ਗ੍ਰਹਿਣ ਕਰੋ ਤੇ ਆਪਣੇ ਪੁੰਨ ਦੇ ਭਾਗੀ ਬਣੋ। ਜੈ ਮਾਤਾ ਦੀ।
ਕਿ ਆਪਾਂ ਇਸ ਸਟੇਜ ਤੇ ਆ ਕੇ ਵੀ ਆਪਣੇ ਆਪ ਨੂੰ ਜਿੰਦਾ ਦਿਲ ਰੱਖਿਆ ਆ। ਤੋ ਮੈਂ ਥੋੜ੍ਹੀ ਜਿਹੀ ਵਾਤਾਵਰਨ ਬਾਰੇ ਗੱਲ ਕਰਨੀ ਚਾਹੁੰਦਾ, ਕਿਉਂਕਿ ਸਾਰੇ ਬਹੁਤ ਸੁਲਝੇ ਵਿਅਕਤੀ ਆ, ਕਿਉਂਕਿ ਸਾਡਾ ਵਾਤਾਵਰਨ ਦਿਨੋਂ ਦਿਨ ਵਿਗੜਦਾ ਜਾ ਰਿਹਾ। ਉਹਦੇ ਲਈ ਸਾਨੂੰ ਉਪਰਾਲੇ ਕਰਨ ਦੀ ਲੋੜ ਹੈਗੀ ਆ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਰਿਸਪੌਂਸੀਬਿਲਟੀ ਆ ਕਿ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਜੇ ਆਪਾਂ ਸਫਾਈ ਦੀ ਗੱਲ ਕਰ ਲਈਏ, ਜਾਂ ਵਾਤਾਵਰਨ ਦੀ ਸੰਭਾਲ ਬਾਰੇ ਗੱਲ ਕਰ ਲਈਏ, ਸਾਡੇ ਕੁਦਰਤੀ ਸਰੋਤ ਦਿਨੋਂ ਦਿਨ ਘਟਦੇ ਜਾ ਰਹੇ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਦੇਵਾਂਗੇ? ਤੋ ਆਪਾਂ ਸਾਰੇ ਬੜੇ ਇਸ ਗੱਲ 'ਚ ਗੰਭੀਰ ਵੀ ਹੈਗੇ ਆ, ਪਰ ਕਹਿਣੀ ਔਰ ਕਰਨੀ 'ਚ ਜੇ ਹੋ ਜਾਈਏ ਤਾਂ ਫਿਰ ਮੈਂ ਕਹਿੰਦਾ ਸਭ ਕੁਝ ਹੋ ਜਾਂਦਾ। ਇੱਥੇ ਆਪਾਂ ਸੁਣਨਾ ਆ ਤੇ ਮੰਨਣਾ ਵੀ ਚਾਹੀਦਾ। ਬਾਬੇ ਨਾਨਕ ਨੇ ਵੀ ਕਿਹਾ, "ਸੁਣੀਐ ਮੰਨਿਆ ਮਨ ਕੀਤਾ ਭਉ ਅੰਤਰਗਤ ਮੰਨ ਲਓ।" ਕਹਿਣ ਦਾ ਮਤਲਬ ਇਹ ਆ ਵੀ ਆਪਾਂ ਜੇ ਕਹਿਣੀ ਕਰਨੀ 'ਚ ਹੋ ਜਾਈਏ ਤਾਂ ਮੈਂ ਸਮਝਦਾ ਫਿਰ ਸਾਡੇ ਪਾਣੀ ਵੀ ਬਚ ਜਾਣਗੇ, ਸਾਡੀ ਹਵਾ ਵੀ ਗੰਦੀ ਨਹੀਂ ਹੋਊਗੀ, ਸਾਡੀ ਧਰਤੀ ਜ਼ਹਿਰੀਲੀ ਵੀ ਨਹੀਂ ਹੋਊਗੀ ਤੇ ਵਾਤਾਵਰਨ ਸਾਡਾ, ਜਿਹਨੂੰ ਆਪਾਂ ਬਾਇਓਡਾਇਵਰਸਿਟੀ ਕਹਿੰਦੇ ਆ, ਜੀਵ ਭਿੰਨਤਾ। ਜੀਵ ਭਿੰਨਤਾ ਇੱਕ ਇੱਦਾਂ ਦਾ ਲਫ਼ਜ਼ ਹੈਗਾ ਕਿ ਜਿਹਦੇ ਵਿੱਚ ਆਪਾਂ ਨੂੰ ਸਾਰਾ ਕੁਝ ਇਹ ਦੇਖਣ ਦੀ ਲੋੜ ਹੈ ਵੀ ਸਾਡੀ ਪ੍ਰਕਿਰਤੀ ਜਿਹੜੀ ਆ ਉਹਦੇ ਵਿੱਚ ਜੀਵਤ ਰਹੇ।
ਇੱਕ ਛੋਟੇ ਤੋਂ ਛੋਟੀ ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰੇ ਜਾਨਵਰਾਂ ਦੀ ਸਾਨੂੰ ਲੋੜ ਹੈਗੀ। ਇਸ ਵੇਲੇ ਛੋਟੇ ਤੋਂ ਛੋਟੇ ਜਾਨਵਰ ਵੀ ਸਾਡੇ ਤੋਂ ਡਰਦੇ ਮਾਰੇ ਨੱਠ ਗਏ, ਚਿੜੀ ਵੀ ਨੱਠ ਗਈ, ਹੋਰ ਵੀ ਜਾਨਵਰ ਨੱਠ ਗਏ। ਤਾਂ ਸਾਨੂੰ ਅਸੀਂ ਸੰਭਲਣ ਦੀ ਲੋੜ ਹੈਗੀ ਆ ਕਿ ਜੇ ਪੰਜਾਬ ਨੂੰ ਅਸੀਂ ਬਚਾਉਣਾ ਆ, ਪੰਜ ਪਾਣੀਆਂ ਦੇ ਨਾਂ ਤੇ ਪੰਜਾਬ ਬਣਿਆ ਸੀ ਨਾ, ਤੇ ਹੁਣ ਅਸੀਂ ਢਾਈ ਪਾਣੀ ਵੀ ਰਹਿ ਗਏ, ਉਹ ਵੀ ਆਪਾਂ ਦੂਸ਼ਿਤ ਹੋ ਗਏ ਆ। 3% ਪਾਣੀ ਬਚਦਾ, ਜੇ ਬਚਾ ਲਾਂਗੇ ਤੇ ਸਾਰਿਆਂ ਨੂੰ ਕੋਈ ਸ਼ੁਰੂਆਤ ਕਰ ਲਈਏ ਤੇ ਸਾਡੇ ਜਿਹੜੇ ਕੁਦਰਤੀ ਸਰੋਤ ਬਚ ਜਾਣਗੇ। ਨਹੀਂ ਤਾਂ ਆਉਣ ਵਾਲਾ ਜਿਹੜਾ ਸਮਾਂ ਬੜਾ ਸਾਡੇ ਲਈ, ਖਾਸ ਕਰ ਪੰਜਾਬ ਲਈ, ਮੈਂ ਸਮਝਦਾ ਕਿ ਜਿੱਥੇ ਮੁਫਤ, ਮੁਫਤ, ਮੁਫਤ ਨੇ ਸਾਡਾ ਬੇੜਾ ਗਰਕ ਕਰਦੇ ਜਾ ਰਹੇ ਆ, ਉਹ ਸਾਰੀਆਂ ਗੱਲਾਂ ਆਪਾਂ ਜੇ ਵਿਚਾਰ ਲਈਏ ਤੇ ਸਾਡੇ ਬੱਚੇ ਜਿਹੜੇ ਇੱਥੋਂ ਨੱਠਦੇ ਜਾ ਰਹੇ ਆ ਕਿ ਉਹਨਾਂ ਨੂੰ ਅਸੀਂ ਉਸ ਤਰ੍ਹਾਂ ਦਾ ਵਾਤਾਵਰਨ ਨਹੀਂ ਦੇ ਰਹੇ, ਕਿਉਂਕਿ ਸਾਡੇ ਬੱਚੇ ਜਿਹੜੇ ਬਾਹਰ ਚਲੇ ਗਏ, ਮੁੜ ਕੇ ਨਹੀਂ ਆਉਣਾ। ਤੇ ਸਾਡੀ ਪੰਜਾਬ ਦੀ ਬੜੀ ਵੱਡੀ ਤਰਾਸਦੀ ਹੈ ਇਸ ਵੇਲੇ, ਸਮਝ ਲਓ ਕਿ ਸਾਡਾ ਨਾ ਵਾਤਾਵਰਨ ਦੀ ਸੰਭਾਲ ਹੋ ਰਹੀ ਆ, ਨਾ ਸਾਡੀ ਜਵਾਨੀ ਵੀ ਇੱਥੇ ਬਚ ਰਹੀ ਆ। ਤੇ ਸਾਨੂੰ ਬਹੁਤ ਕੁਝ ਉਪਰਾਲੇ ਕਰਨ ਦੀ ਲੋੜ ਹੈ। ਜਿੱਥੇ ਆਪਾਂ ਸਫਾਈ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ, ਉੱਥੇ ਮੈਂ ਸਮਝਦਾ ਵਾਤਾਵਰਨ ਦੀ ਬਹੁਤ ਵੱਡੀ ਜ਼ਰੂਰਤ ਹੈਗੀ ਆ। ਪਾਣੀ, ਹਵਾ, ਇਹਨੂੰ ਸਾਰੇ ਨੂੰ ਆਪਾਂ ਗੰਦਾ ਕਰਦੇ ਜਾ ਰਹੇ ਹਾਂ। ਕੁਝ ਜੇ ਸਾਰੇ ਆਪਾਂ ਯੋਗਦਾਨ ਪਾਵਾਂਗੇ, ਹਰ ਬੰਦੇ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈਗੀ ਆ, ਥੋੜ੍ਹਾ ਥੋੜ੍ਹਾ ਵੀ ਪਾਈਏ ਤਾਂ ਮੈਂ ਸਮਝਦਾ ਕਿ ਸਾਡਾ ਪੰਜਾਬ ਵੀ ਬਚਿਆ ਰਹੂਗਾ ਔਰ ਸਾਡਾ ਦੇਸ਼ ਵੀ ਜਿਹੜਾ ਵਧੀਆ ਹੋਊਗਾ। ਮੈਂ ਤਾਂ ਬਹੁਤੀਆਂ ਗੱਲਾਂ ਨਹੀਂ ਕਰਦਾ, ਬਸ ਇੰਨੀ ਕੁ ਗੱਲ।
ਠੀਕ ਹੈ, ਤੁਹਾਡੇ ਭਰਾ ਦਾ ਦੋਸਤ ਹੋ ਸਕਦਾ, ਤੁਹਾਡੇ ਡੈਡੀ ਦਾ ਦੋਸਤ ਵੀ ਹੋ ਸਕਦਾ, ਠੀਕ ਹੈ। ਉਹਦੇ ਕੋਲੋਂ ਜੇ ਤੁਹਾਨੂੰ ਕੋਈ ਉਹ ਤੁਹਾਡੇ ਨਾਲ ਸਰੀਰਕ ਤੌਰ ਤੇ ਤੁਹਾਡੇ ਨਾਲ ਛੇੜਛਾੜ ਕਰਦਾ, ਤੁਸੀਂ ਆਪਣੇ ਮੰਮੀ ਡੈਡੀ ਨੂੰ ਦੱਸਣਾ, ਠੀਕ ਹੈ, ਵੀ ਕੱਲ੍ਹ ਅੰਕਲ ਆਏ ਸੀ, ਉਹ ਮੈਨੂੰ ਸਰੀਰਕ ਤੌਰ ਤੇ ਮੈਨੂੰ ਛੇੜਛਾੜ ਕਰਦੇ ਆ, ਠੀਕ ਹੈ। ਜੇ ਤੁਹਾਡੇ ਮੰਮੀ ਆ, ਤੁਹਾਨੂੰ ਨਵ੍ਹਾਉਂਦੇ ਆ, ਤੁਹਾਡੇ ਸਰੀਰ ਨੂੰ ਮਲਦੇ ਆ, ਹੈ ਨਾ, ਉਹ ਤਾਂ ਠੀਕ ਹੈ। ਜੇ ਕੋਈ ਹੋਰ ਵਿਅਕਤੀ ਆਉਂਦਾ ਬਾਹਰੋਂ, ਜਿਹੜਾ ਅਣਜਾਣ ਆ, ਚਾਹੇ ਗੁਆਂਢੀ ਵੀ ਆ, ਕੋਈ ਹੋਰ ਲੜਕਾ ਆ, ਫਿਰ ਤੁਸੀਂ ਮੰਮੀ ਡੈਡੀ ਨੂੰ ਦੱਸਣਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਨਵਾਂਸ਼ਹਿਰ ਵਿਖੇ ਗੁਰਦੁਆਰਾ ਟਾਹਲੀ ਸਾਹਿਬ, ਬਾਬਾ ਸ਼੍ਰੀ ਚੰਦ ਦਾ ਸਥਾਨ, ਉੱਤੇ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ, 8 ਤਰੀਕ ਤੋਂ ਆਰੰਭ ਆ ਜੀ। 14 ਤਰੀਕ ਨੂੰ ਸਾਡੇ ਉੱਥੇ ਮਾਘੀ ਦਾ ਪ੍ਰੋਗਰਾਮ ਹੋ ਰਿਹਾ, ਜਿਹਦੇ ਵਿੱਚ ਭਾਈ ਗੁਲਾਬ ਸਿੰਘ ਜੀ ਕੀਰਤਨ ਜਥਾ, ਭਾਈ ਸਰਬਜੀਤ ਸਿੰਘ ਜੀ ਕਥਾਵਾਚਕ, ਉਹ ਆ ਰਹੇ ਨੇ। ਸਾਡੀ ਸਾਰੀ ਸੰਗਤ ਨੂੰ ਅਪੀਲ ਆ ਵੀ ਸਾਰੇ ਹੁੰਮ ਹੁਮਾ ਕੇ ਆਓ ਔਰ ਕਿਸੇ ਨੇ ਵੀ ਨਸ਼ਾ ਕਰਕੇ ਨਹੀਂ ਆਉਣਾ। ਸਾਡੀ ਇਹ ਸਭ ਨੂੰ ਬੇਨਤੀ ਆ। ਔਰ ਕਿਸੇ ਨੇ ਕੰਮ ਦੇ ਵਿੱਚ ਆ ਕੇ ਕੋਈ ਵਿਘਨ ਨਹੀਂ ਪਾਉਣਾ। ਆਓ, ਆ ਕੇ ਦਰਸ਼ਨ ਕਰੋ, ਮੱਥਾ ਟੇਕੋ। ਔਰ 16 ਤਰੀਕ ਨੂੰ ਸਾਡੇ ਸਾਧੂ ਭੰਡਾਰਾ ਆ ਜੀ। ਇਸ ਕਰਕੇ ਸਾਰਿਆਂ ਨੂੰ ਅਪੀਲ ਆ ਵੀ ਆ ਕੇ ਤੁਸੀਂ ਦਰਸ਼ਨ ਕਰੋ ਬਾਬਾ ਜੀ। ਔਰ ਗੁਰੂ ਕਾ ਲੰਗਰ ਅਟੁੱਟ ਵਰਤੂਗਾ। ਇਹ ਸਵੇਰ ਤੋਂ ਚਾਹ ਪਕੌੜੇ ਤੇ ਦੁਪਹਿਰ ਨੂੰ ਲੰਗਰ ਦਾ 1 ਵਜੇ ਸ਼ੁਰੂ ਕਰ ਦਈਦਾ ਜੀ। ਸਾਰੇ ਹੀ ਸੰਗਤ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਆਉਣਾ ਜੀ।
ਮੈਂ ਦੇਸਰਾਜ ਬਾਲੀ, ਸਕੱਤਰ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ, ਔਰ ਮੇਰੇ ਨਾਲ ਬੈਠੇ ਹਨ ਇੱਧਰ ਜਨਰਲ ਸਕੱਤਰ ਤਰਸੇਮ ਸਾਕੀ ਜੀ, ਇੱਧਰ ਬੈਠੇ ਆ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੇ ਪ੍ਰਧਾਨ ਦਰਸ਼ਨ ਦਰਦੀ ਜੀ, ਔਰ ਇਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਇਹ ਜਾਣਕਾਰੀ ਦਿੰਦਿਆਂ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ 16 ਤਰੀਕ ਦਿਨ ਵੀਰਵਾਰ ਨੂੰ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੀ ਇੱਕ ਮੀਟਿੰਗ, ਹੰਗਾਮੀ ਮੀਟਿੰਗ ਜਿਹਨੂੰ ਕਿਹਾ ਜਾਏਗਾ, ਉਹ ਮੀਟਿੰਗ ਬਾਅਦ ਦੁਪਹਿਰ 2 ਵਜੇ ਅਰੋੜਾ ਸਭਾ ਦੇ ਦਫ਼ਤਰ ਬਾਈ ਜੀ ਦੀ ਕੁਟੀਆ ਦੇ ਉੱਪਰ ਮਹੱਲਾ ਪੰਡੋਰਾ ਵਿਖੇ, ਨਵਾਂਸ਼ਹਿਰ ਵਿਖੇ ਬਾਅਦ ਦੁਪਹਿਰ 2 ਵਜੇ ਹੋਵੇਗੀ। ਉਹਦੇ ਵਿੱਚ ਪੰਜਾਬ ਸਾਹਿਤ ਸਭਾ ਦੇ ਸਾਰੇ ਮੈਂਬਰ ਹਾਜ਼ਰ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਔਰ ਜਨਰਲ ਸਕੱਤਰ ਤਰਸੇਮ ਸਾਕੀ ਜੀ ਹੋਣਾਂ ਨੇ ਦੱਸਿਆ ਕਿ ਇਹ ਜਿਹੜੀ ਮੀਟਿੰਗ ਹੈ, ਇਹ ਦਰਸ਼ਨ ਦਰਦੀ ਜੀ ਦੀ, ਪ੍ਰਧਾਨ ਸਾਹਿਬ ਦੀ ਪ੍ਰਧਾਨਗੀ ਹੇਠ ਹੋਵੇਗੀ ਔਰ ਇਹਦੇ ਵਿੱਚ ਪੰਜਾਬ ਸਾਹਿਤ ਸਭਾ ਵੱਲੋਂ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਲਈ ਜਿੱਥੇ ਵਿਚਾਰਾਂ ਹੋਣਗੀਆਂ, ਉੱਥੇ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਲਈ ਜੋ ਰਣਨੀਤੀਆਂ ਤਿਆਰ ਕੀਤੀਆਂ ਜਾਣੀਆਂ, ਉਹਦੇ ਬਾਰੇ ਵੀ ਵਿਚਾਰਾਂ ਹੋਣਗੀਆਂ। ਔਰ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਨੂੰ ਇੱਕ ਨਵੀਂ ਦਿੱਖ ਦੇ ਕੇ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਮਾਗਮ ਕੀਤਾ ਜਾਣਾ ਹੈ, ਉਹਦੇ ਸੰਬੰਧੀ ਵੀ ਵਿਚਾਰਾਂ ਕੀਤੀਆਂ ਜਾਣੀਆਂ। ਇਸ ਕਰਕੇ ਜਿਹੜੇ ਜਿਹੜੇ ਵੀ ਸਾਹਿਤਕ ਪ੍ਰੇਮੀ ਹਨ, ਖਾਸ ਤੌਰ ਤੇ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੇ ਅਹੁਦੇਦਾਰ ਹਨ, ਮੈਂਬਰ ਹਨ, ਸਾਹਿਤ ਪ੍ਰੇਮੀ ਹਨ, ਜਿਹੜੇ ਲੰਬੇ ਸਮੇਂ ਤੋਂ ਪੰਜਾਬ ਸਾਹਿਤ ਸਭਾ ਦੇ ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇਸ ਮੀਟਿੰਗ ਦੇ ਵਿੱਚ 16 ਤਰੀਕ, 16 ਜਨਵਰੀ ਬਾਅਦ ਦੁਪਹਿਰ 2 ਵਜੇ ਅਰੋੜਾ ਸਭਾ ਦੇ ਦਫ਼ਤਰ ਪੰਡੋਰਾ ਮੁਹੱਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।